ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ, ਤੇ ਮੌੜ ਮੰਡੀ ਦੇ ਕੋਲੇ ਪਿੰਡ ਆਪਣਾ maiser khana। ਤੇ ਜਿੱਥੇ ਆਪਣੀ Manjinder cloth house ਦਾ ਸ਼ੋਰੂਮ ਹੈ ਆਪਣੇ ਕੋਲ ਕੱਪੜੇ ਦਾ, ਜਿੱਥੇ ਵਧੀਆ ਸਸਤਾ ਕੱਪੜਾ ਤੇ ਕੁਆਲਿਟੀ ਵਧੀਆ ਮਿਲਦੀ ਹੈ ਤੇ ਸਸਤਾ ਮਿਲਦਾ ਹੈ, ਵਧੀਆ ਵਧੀਆ ਭਾਅ ਨਾਲ ਕੱਪੜਾ ਵੀਰ ਜੀ, ਉੱਥੋਂ ਆਪਾਂ ਵੀਡੀਓ ਬਣਾਉਣ ਲੱਗੇ ਆਂ। ਤੇ ਵੀਰ ਜੀ, ਇੱਕ ਆਪਾਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਇਹ ਕਰਦੇ ਆਂ ਕਿ ਆਪਾਂ ਨਾ ਫੰਕਸ਼ਨ ਹੈ ਘਰੇ ਵੀਰ ਜੀ, 24 ਤਰੀਕ ਤੋਂ ਸਟਾਰਟ ਹੋ ਜੂ ਆਪਣਾ ਘਰੇ ਫੰਕਸ਼ਨ ਹੈ, ਭਤੀਜੇ ਦਾ ਵਿਆਹ ਹੈ ਜੀ ਆਪਣੇ। ਤੇ ਮਜਬੂਰੀ ਕਰਕੇ ਆਪਾਂ ਨੂੰ ਕੁਝ ਦਿਨ ਦੁਕਾਨ ਬੰਦ ਰੱਖਣੀ ਪਊ। ਆਪਾਂ ਪਹਿਲਾਂ ਤਾਂ ਵੀਡੀਓ ਰਾਹੀਂ ਆਪਾਂ ਤੁਹਾਨੂੰ ਦੱਸਦੇ ਹਾਂ ਵੀਰੇ ਵੀ ਆਪਾਂ ਨੂੰ 24 ਤਰੀਕ ਤੋਂ ਪਹਿਲਾਂ ਪਹਿਲਾਂ ਜੇ ਕਿਸੇ ਨੂੰ ਮੇਰੇ ਵੀਰ ਭਰਾ ਨੂੰ ਲੋੜ ਹੈ ਕੱਪੜੇ ਦੀ, ਕੋਈ ਬਾਗ ਦੀ ਲੋੜ ਹੈ, ਕੱਪੜੇ ਦੀ ਲੋੜ ਹੈ, ਖੇਸ, ਲੋਈਆਂ, ਕਿਸੇ ਵੀ ਚੀਜ਼ ਦੀ ਕਿਵੇਂ ਪ੍ਰਕਾਰ ਦੀ ਕੋਈ ਲੋੜ ਹੈ, ਤਾਂ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ 24 ਤਰੀਕ ਤੋਂ ਪਹਿਲਾਂ ਪਹਿਲਾਂ ਜੇ ਕਿਸੇ ਨੇ ਲੈ ਕੇ ਜਾਣਾ, ਲੈ ਕੇ ਜਾਇਓ ਵੀਰ ਬਣ ਕੇ। ਉਦੂੰ ਗਾਹਾਂ 2-4 ਦਿਨ, 5-4 ਦਿਨ ਆਪਣੀ ਦੁਕਾਨ ਹੋ ਸਕਦਾ ਬੰਦ ਰਹਿ ਸਕਦੀ ਹੈ, ਕਿਉਂ ਘਰੇ ਫੰਕਸ਼ਨ ਹੈ, ਫਿਰ ਲੋਟ ਨਹੀਂ ਆਉਂਦੀ ਵੀਰੇ ਦੁਕਾਨ ਤੇ, ਨਾ ਬੇਗਾਨਾ ਬੰਦਾ ਦੁਕਾਨ ਤੇ ਰੱਖਦੇ ਆ ਮੁਲਾਜ਼ਮ, ਇਕੱਲੇ ਤੋਂ ਲੋਟ ਨਹੀਂ ਆਉਂਦਾ। ਤੇ ਵੀਰ ਬਣ ਕੇ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ, ਹਜੇ ਤਰੀਕ ਅੱਜ 17 ਤਰੀਕ ਹੋਈ ਹੈ, 17 ਤੋਂ ਲੈ ਕੇ 24 ਤੱਕ ਹਜੇ ਦੁਕਾਨ ਖੁੱਲ੍ਹੀ ਹੋਊ ਬਈ, 5-6 ਦਿਨ ਦੁਕਾਨ ਖੁੱਲ੍ਹੀ ਹੈ। ਜੇ ਕਿਸੇ ਮੇਰੇ ਵੀਰ ਭਰਾ ਨੇ, ਭੈਣ ਨੂੰ ਕੋਈ ਲੋੜ ਹੈ ਕੱਪੜਿਆਂ ਦੀ, ਕੋਈ ਦੁਕਾਨਦਾਰ ਨੂੰ ਲੋੜ ਹੈ ਕੱਪੜਿਆਂ ਦੀ, ਆਪਦਾ ਪਹਿਲਾਂ ਲਿਜਾ ਕੇ ਰੱਖ ਲਓ ਵੀਰੇ। ਫਿਰ 24 ਤਰੀਕ ਤੋਂ ਗਾਹਾਂ ਆਪਾਂ ਨੂੰ 28, 29 ਤਰੀਕ ਤੱਕ ਇਹ ਦੁਕਾਨ ਬੰਦ ਰੱਖੂਗੀ। ਤੇ ਫਿਰ ਵੀਰ ਮੇਰਾ ਕੋਈ ਜੇ ਕੋਈ ਆਉਂਦਾ ਹੈ ਤਾਂ ਇੱਥੋਂ ਬੰਦਾ ਵਾਪਸ ਜਾਂਦਾ ਹੈ ਤੇ ਸਾਡਾ ਵੀ ਇਸ ਗੱਲ ਤੇ ਮਨ ਦੁਖਦਾ ਵੀਰੇ, ਫਿਰ ਉਹ ਔਖਾ ਹੋ ਜਾਂਦਾ, ਸਾਨੂੰ ਵੀ ਔਖਾ ਹੁੰਦਾ ਇਸ ਗੱਲ ਤੇ, ਜਦੋਂ ਸਾਡਾ ਗਾਹਕ ਕੋਈ ਕਹੇ ਵੀ ਆ ਕੇ ਦੁਕਾਨ ਬੰਦ ਹੈ, ਔਖਾ ਹੋ ਜਾਂਦਾ ਹੈ। ਜੇ ਕਿਸੇ ਨੇ ਆਉਣਾ ਵੀ ਹੈ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਆਪਣਾ, ਤੇ ਪਹਿਲਾਂ ਨੰਬਰ ਜ਼ਰੂਰ ਮਾਰ ਕੇ ਆਇਓ ਵੀਰੇ। ਜਦੋਂ ਕਿਸੇ ਨੇ ਆਉਣਾ ਹੋਵੇ ਤਾਂ ਅਸੀਂ ਨੰਬਰ ਤੇ ਵੀ ਦੱਸ ਸਕਦੇ ਹਾਂ, ਤੇ ਪਰ ਆਪਾਂ ਵੀਡੀਓ ਮਾਧਿਅਮ ਰਾਹੀਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਨੂੰ 24 ਤੋਂ ਲੈ ਕੇ 27, 28 ਤੱਕ ਆਪਣਾ ਇਹ ਦੁਕਾਨ ਬੰਦ ਰਹੂਗੀ। ਤੇ ਅੱਜ 17 ਤੋਂ ਲੈ ਕੇ 24 ਤੱਕ ਆਪਣੇ 7-8 ਦਿਨ ਆਪਣੇ ਕੋਲੇ ਪਏ ਆ ਵੀਰ ਜੀ। ਜੇ ਕਿਸੇ ਨੇ ਕੋਈ ਖਰੀਦਦਾਰੀ ਕਰਨੀ ਹੈ ਤਾਂ ਆਪਣੇ ਤੋਂ ਪਹਿਲਾਂ ਲੈ ਕੇ ਜਾਓ ਵੀਰੇ, ਫਿਰ ਉਹਦੇ ਵਿੱਚ ਔਖਾ ਹੋ ਜਾਂਦਾ ਹੈ। ਤੇ ਆਪਾਂ ਤੁਹਾਨੂੰ ਅੱਜ ਬਾਗ ਬੂਗ ਲਿਆਂਦੇ ਆ ਨਵੇਂ ਆ, ਹੋਰ ਆਇਆ ਨਵੇਂ ਫੈਸ਼ਨ ਦੇ ਡਿਜ਼ਾਈਨ, ਵਧੀਆ ਡਿਜ਼ਾਈਨ ਆਏ ਆ, ਵਧੀਆ ਰੰਗ ਆਏ ਆ ਬਾਗਾਂ ਦੇ, ਮਤਲਬ ਫੁਲਕਾਰੀਆਂ ਦੇ, ਲੋਈਆਂ ਦੇ, ਜਿਹੜੇ ਆਪਾਂ ਨਹਾਈਆਂ ਧੋਈਆਂ ਦੇ ਵਿੱਚ ਕੰਮ ਆਉਂਦੇ ਆ, ਤੇ ਉਹ ਤੁਹਾਨੂੰ ਆਪਾਂ ਦਿਖਾਉਣੇ ਆ। ਜੇ ਕਿਸੇ ਨੂੰ ਲੋੜ ਹੈ ਵੀਰ ਬਣ ਕੇ, ਬਸ ਆਹ 5-4 ਦਿਨਾਂ ਦੇ ਵਿੱਚ ਵਿੱਚ ਆਪਣੇ ਕੋਲੋਂ ਆ ਕੇ ਲਿਜਾ ਸਕਦੇ ਆ। ਆਹ ਦੇਖੋ, ਮਸ਼ੀਨੀ ਨਹੀਂ ਹੈਗਾ ਵੀਰ ਜੀ, ਇਹ ਹੱਥੀਂ ਤਿਆਰ ਕੀਤਾ ਹੋਇਆ ਹੈ। ਹੈ ਤਾਂ ਆਪਣੇ ਕੋਲੇ ਮਸ਼ੀਨੀ ਵੀ ਬਾਗ ਹੈਗਾ ਆਪਣੇ ਕੋਲੇ, ਪਰ ਆਪਣੇ ਕੋਲੇ ਆਹ ਬਾਗ ਦੇਖੋ ਵੀਰੇ। ਪਹਿਲਾਂ ਤਾਂ ਸਾਈਜ਼ ਦੇਖੋ ਵੀਰੇ, ਬਹੁਤ ਵੱਡਾ ਸਾਈਜ਼ ਦੇਖੋ ਇਹਦਾ ਕਿੱਡਾ ਵੱਡਾ ਹੈ। ਦੇਖੋ ਵੀਰੇ, ਸਾਈਜ਼ ਦੇਖੋ ਪਹਿਲਾਂ ਕਿੰਨਾ ਵੱਡਾ ਹੈ, ਪੂਰਾ ਫੁੱਲ ਸਾਈਜ਼ ਹੈ ਵੀਰੇ, ਜਿੱਦਾਂ ਹੁੰਦਾ ਆਪਣਾ ਆਮ ਜਿਹੜੇ ਘਰਾਂ 'ਚ ਨਹੀਂ ਬਾਗ ਹੁੰਦੇ ਆਪਣੇ ਕੋਲੇ, ਪੁਰਾਣੇ ਬਜ਼ੁਰਗਾਂ ਕੋਲੇ, ਮਾਈਆਂ ਕੋਲੇ ਪੁਰਾਣੇ ਬਾਗ ਹੈ। ਇਹ ਵੀਰ ਜੀ ਉਹਨਾਂ ਦਾ ਤਿਆਰ ਕੀਤਾ ਹੋਇਆ, ਖੱਦਰ ਤੇ ਤਿਆਰ ਕੀਤਾ ਹੋਇਆ ਬਾਗ ਹੈ ਇਹ, ਹੱਥੀਂ ਤਿਆਰ ਕਰਵਾਏ ਹੋਏ ਬਾਗ ਹੈ ਇਹ ਆਪਦੇ, ਉਹ ਨਹੀਂ ਹੈ ਮਸ਼ੀਨੀ ਨਹੀਂ ਹੈਗੇ ਵੀਰ ਜੀ ਇਹ, ਆਪਣੇ ਕੋਲ ਹੱਥੀਂ ਤਿਆਰ ਕੀਤੇ ਪੂਰੇ ਸ਼ਾਨਦਾਰ ਵਧੀਆ ਬਾਗ ਹੈ ਜਮਾ, ਜਿਹੜੇ ਮਤਲਬ ਕਹਿੰਦੇ ਆ ਲੋਕ ਉਹ ਬਾਗ ਹੈ ਇਹ। ਦੇਖੋ ਪੂਰਾ ਫੁੱਲ ਸਾਈਜ਼, ਡਬਲ ਸਾਈਜ਼ ਹੈ।
ਇਹਦਾ ਵੀਰ ਜੀ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਵੀ ਦੱਸ ਦਈਏ। ਇਹਦਾ ਆਪਣਾ ਰੇਟ 1200-1300 ਤੋਂ ਸਟਾਰਟ ਹੋ ਕੇ 4000 ਤੱਕ ਜਾਂਦਾ ਵੀਰ ਜੀ। ਜਿਹੜਾ ਹੱਥੀਂ ਕੱਢਿਆ ਥੋੜਾ ਜਿਹਾ ਮਹਿੰਗਾ ਹੁੰਦਾ ਇਹ, ਜਿਹੜੇ ਮਸ਼ੀਨੀ ਬਾਗ ਹੈ ਇਹ ਥੋੜੇ ਸਸਤੇ ਹੁੰਦੇ ਆ। ਮੰਨ ਲਓ 1200-1500 ਤੋਂ ਲੈ ਕੇ ਆਪਣਾ 3000, 3500, 3700, 4000 ਤੱਕ ਬਾਗ ਆਪਣੇ ਕੋਲੇ ਹੈਗੇ ਆ। ਜੇ ਕਿਸੇ ਨੂੰ ਲੋੜ ਹੋਵੇ ਸਕਰੀਨ ਤੇ ਆਪਾਂ ਦੱਸਾਂਗੇ, ਕੋਈ ਸਕਰੀਨਸ਼ਾਟ ਲੈ ਕੇ ਵੀ ਸਾਨੂੰ ਭੇਜ ਸਕਦਾ ਹੈ, ਤੇ ਨਹੀਂ ਨੰਬਰ ਚੱਲੀ ਜਾਂਦਾ ਸਾਡੇ ਨਾਲ, ਨੰਬਰ ਤੇ ਸੰਪਰਕ ਕਰਕੇ ਬਾਗ ਦਾ ਰੇਟ ਵੀ ਪੁੱਛ ਸਕਦਾ, ਕੋਈ ਇਹੋ ਜਿਹੀ ਗੱਲ ਨਹੀਂ। ਆਪਾਂ ਰੇਟ ਦੇ ਲੁੱਕ ਨਹੀਂ ਰੱਖਦੇ, ਰੇਟ ਦੱਸਾਂਗੇ ਬਕਾਇਦਾ। ਪਰ ਐਂ ਵੀਰ ਜੀ ਆਪਣੇ ਕੋਲੇ ਮਾਲ ਬਾਹਲਾ ਨਜਾਇਜ਼ ਵੀ ਵੀਡੀਓ ਦੇ ਫਿਰ ਟਾਈਮ ਲੱਗਦਾ ਇਸ ਗੱਲ ਤੇ, ਤਾਂ ਤੁਹਾਨੂੰ ਦੱਸਤਾ ਵੀ ਆਪਣੇ ਕੋਲ 1600-1700 ਤੋਂ ਲੈ ਕੇ, 1500-1700 ਤੋਂ ਲੈ ਕੇ ਇਹ 4000 ਤੱਕ ਬਾਗ ਆ ਆਪਣੇ ਕੋਲੇ। ਫੁਲਕਾਰੀਆਂ ਬਾਗ ਸਾਰੇ ਹੁੰਦੇ ਆ, ਤਿਆਰ ਕਰਵਾਉਂਦੇ ਆਪਾਂ। ਇਹ ਦੇਖੋ ਵੀਰੇ ਕਿੰਨਾ ਸ਼ਾਨਦਾਰ ਬਾਗ ਆ ਵੀ। ਇੱਕ ਮਿੰਟ, ਇਹ ਕਰੋ ਚੈੱਕ ਵੀਰੇ, ਦੇਖੋ, ਆਹ ਦੇਖੋ, ਇਹ ਗੋਟਾ ਲਾ ਕੇ ਤਿਆਰ ਕਰਵਾਇਆ ਹੋਇਆ ਵੀਰ ਜੀ ਹੱਥੀਂ ਜਮਾ, ਬੜਾ ਵਧੀਆ ਸੋਹਣਾ ਬਾਗ ਹੈ, ਪੂਰਾ ਫੁੱਲ ਸਾਈਜ਼ ਹੈ। ਖੱਦਰ ਦੇ ਉੱਤੇ ਤਿਆਰ ਕਰਵਾਉਣੇ ਵੀਰੇ, ਖੱਦਰ ਦੇ ਉੱਤੇ ਜਮਾ। ਕੋਈ ਇਹੋ ਜਿਹੀ ਗੱਲ ਨਹੀਂ ਹੈ ਵੀ ਉਹ ਨਹੀਂ ਹੈਗਾ, ਇਹ ਨਾਜ਼ੁਕ ਨਹੀਂ ਹੈਗਾ, ਪੂਰਾ ਪੂਰਾ ਸਿਰੇ ਦਾ ਬਾਗ ਹੈ, ਫੁੱਲ ਸਾਈਜ਼ ਹੈ, ਡਬਲ ਗੋਟਾ ਲਾ ਕੇ ਚਾਰ ਚੁਫੇਰੇ ਵਧੀਆ ਕਢਵਾ ਕੇ ਫੇਰ ਆਪਾਂ ਇਹ ਮਤਲਬ ਦੁਕਾਨ ਤੇ ਲੈ ਕੇ ਆਉਂਦੇ ਆ ਚੀਜ਼ ਇਹ। ਇਹਦੇ ਵਿੱਚ ਐਂ ਵੀ ਡਿਜ਼ਾਈਨ ਬਹੁਤ ਹੈ ਜੀ, ਇਹ ਚੰਗੇ ਤੋਂ ਚੰਗਾ ਤੇ ਮਾੜੇ ਤੋਂ ਮਾੜਾ ਸਾਰੇ ਡਿਜ਼ਾਈਨ ਹੈਗੇ ਆ ਆਪਣੇ ਕੋਲੇ। ਇਹ ਨਹੀਂ ਵੀ ਵੱਡੇ ਹੀ ਡਿਜ਼ਾਈਨ ਹੈ, ਸਾਰੇ ਡਿਜ਼ਾਈਨ ਹੈਗੇ ਆਪਣੇ ਕੋਲੇ। ਇਹ ਆਹ ਦੇਖੋ, ਆਹ ਵੀ ਜੀ ਮਸ਼ੀਨੀ ਤਿਆਰ ਹੋਇਆ ਹੁੰਦਾ ਹੈ, ਸਸਤਾ ਹੁੰਦਾ ਹੈ ਵੀਰ ਜੀ। ਜਿਹੜਾ ਮਸ਼ੀਨੀ ਤਿਆਰ ਹੋਇਆ ਹੁੰਦਾ ਇਹ ਸਸਤਾ ਹੁੰਦਾ ਹੈ, ਤੇ ਜਿਹੜਾ ਹੱਥੀਂ ਤਿਆਰ ਕੀਤਾ ਇਹਦੇ ਤੇ ਮਿਹਨਤ ਬਹੁਤ ਆਉਂਦੀ ਹੈ, ਚਿਰ ਬਹੁਤ ਲੱਗਦਾ ਹੈ ਬਾਗ ਤੇ ਤਿਆਰ ਹੋਣ ਤੇ। ਹੁਣ ਮੰਨ ਲਓ ਵੀਰੇ ਆਹ ਦੇਖੋ, ਇਹ ਮਸ਼ੀਨੀ ਤਿਆਰ ਹੋਇਆ ਹੋਇਆ ਬਾਗ ਹੈ, ਦੇਖ ਲਓ। ਇਹ ਥੋੜਾ ਸਸਤਾ ਪੈਂਦਾ ਜਿਹੜਾ ਮਸ਼ੀਨੀ ਤਿਆਰ ਹੋਇਆ ਹੁੰਦਾ ਬਾਗ। ਸੋਹਣਾ ਇਹ ਵੀ ਬਾਈ ਬਹੁਤ ਵਧੀਆ ਬਾਗ, ਵਧੀਆ ਹੈ, ਸਾਈਜ਼ ਡਬਲ ਹੈ, ਪੂਰਾ ਫੁੱਲ ਸਾਈਜ਼ ਹੈ ਜਮਾ, ਇਹ ਵੀ ਬਹੁਤ ਵਧੀਆ ਹੈ। ਹੋਰ ਸਾਈਜ਼ ਦਿਖਾਉਣੇ ਆ ਤੁਹਾਨੂੰ ਇੱਕ ਹੋਰ ਸਾਈਜ਼ ਪਿਆ ਸੀ ਲਖਵਿੰਦਰ। ਇੱਕ ਆਹ ਦੇਖੋ ਵੀਰੇ, ਇਹ ਸ਼ੀਸ਼ੇ ਸ਼ੂਸ਼ੇ ਲਾ ਕੇ ਵੀਰੇ ਫੁੱਲ ਭਾਰਾ ਬਣਾਇਆ ਹੋਇਆ ਬਾਗ ਹੈ ਇਹ। ਇਹ ਵੀ ਬਾਗ ਤੁਸੀਂ ਦੇਖੋ, ਜਿਹੜਾ ਬਾਈ ਕੇਰਾਂ ਬਾਗ ਨੂੰ ਦੇਖ ਲੈਂਦਾ ਚਿੱਤ ਖੁਸ਼ ਹੋ ਜਾਂਦਾ ਬਾਈ ਜੀ ਬਾਗ ਦਾ। ਇਹ ਐ ਨਹੀਂ ਹੈਗਾ, ਇਹ ਠੂਠ ਆਪਣੀ ਕੀਤੀ ਹੋਈ ਵੀ ਇਹ ਬਾਗ ਊਂ ਹੋਊਗਾ। ਬਾਗ ਨੂੰ ਚੈੱਕ ਕਰੋ ਵੀਰੇ ਤੁਸੀਂ, ਸ਼ੀਸ਼ੇ ਵਿੱਚ ਲੱਗੇ ਹੋਏ ਆ, ਪੂਰਾ ਫੁੱਲ ਬਾਗ ਹੈ, ਨਿੱਗਰ ਬਾਗ ਹੈ, ਜਮਾ ਹੈਵੀ ਹੈ, ਪੂਰਾ ਵਧੀਆ ਬਾਗ। ਦੇਖੋ ਵੀਰੇ, ਗੌਰ ਨਾਲ ਦੇਖੋ ਤੁਸੀਂ, ਪੂਰਾ ਵਧੀਆ ਫੁੱਲ ਸਾਈਜ਼ ਹੈ, ਖੱਦਰ ਤੇ ਤਿਆਰ ਕਰਵਾਇਆ ਹੋਇਆ ਬਾਗ ਹੈ ਇਹ। ਇਹ ਦੇਖੋ, ਪੂਰਾ ਫੁੱਲ ਸਾਈਜ਼ ਹੈ ਵੀਰੇ। ਇਹ ਆਪਣੇ ਕੋਲੇ ਬਹੁਤ ਤਰ੍ਹਾਂ ਦੇ ਬਾਗ ਪਏ ਆ ਵੀਰੇ। ਆਹ ਦੇਖੋ, ਜ਼ੂਮ ਕਰਕੇ ਦਿਖਾ ਦੇ। ਜਿਵੇਂ ਦੇਖੋ ਵੀਰੇ, ਆਹ ਇਹ ਨਾ ਪੋਲੀਥੀਨ ਦੇ ਵਿੱਚ ਸਮਾਰ ਕੇ ਸਮਝ ਨਹੀਂ ਆਉਂਦੀ। ਦੇਖੋ, ਆਹ ਦੇਖੋ, ਆਹ ਦੇਖੋ, ਪੂਰੇ ਵੱਡੀ ਮਾਤਰਾ ਦੇ ਵਿੱਚ ਬਾਗ ਆਪਣੇ ਕੋਲੇ, ਕੋਈ ਇੱਕ ਦੋ ਬਾਗ ਨਹੀਂ ਹੈਗੇ ਆਪਣੇ ਕੋਲੇ। ਜੇ ਕਿਸੇ ਨੂੰ ਲੋੜ ਆ ਭਾਵੇਂ 10 ਲੈ ਲਓ, 20 ਲੈ ਲਓ, 50 ਲੈ ਲਓ, ਜਿੰਨੇ ਸਲਾਹ ਓਨਾ ਲੈ ਲਓ ਬਾਗ। ਆਹ ਦੇਖੋ, ਹੱਥੀਂ ਤਿਆਰ ਕੀਤੇ ਹੋਏ ਆਹ ਬਾਗ ਹੈ।
ਆਹ ਦੇਖੋ ਵੀਰੇ, ਜੇ ਕਿਸੇ ਨੇ ਸਸਤੇ ਲੈਣੇ ਆ, ਸਸਤੇ ਵੀ ਹੈਗੇ ਵੀਰੇ, ਮਸ਼ੀਨੀ ਬਾਗ ਹੁੰਦੇ ਆ ਇਹ। ਤੇ ਆਪਣੇ ਕੋਲੇ ਫੁਲਕਾਰੀਆਂ ਵੀ ਹੁੰਦੀਆਂ, ਤੁਹਾਨੂੰ ਫੁਲਕਾਰੀਆਂ ਦਿਖਾਉਣੇ ਆ ਵੀਰੇ। ਆਮ ਫੁਲਕਾਰੀਆਂ ਹੁੰਦੀਆਂ ਆਪਣੇ, ਆਮ ਨਹਾਈ ਧੋਈ ਤੇ ਲੇਡੀਜ਼ ਲੈ ਕੇ ਮਤਲਬ ਫੁਲਕਾਰੀਆਂ ਉਹ ਕਰਦੇ। ਦੇਖੋ ਵੀਰੇ, ਫੁਲਕਾਰੀ ਦੇਖੋ, ਕਿੰਨੀ ਸੋਹਣੀ ਫੁਲਕਾਰੀ ਹੈ। ਦੇਖੋ ਕਿੰਨੀ ਵਧੀਆ ਫੁਲਕਾਰੀ ਹੈ ਜੀ। ਜਿਹੜੀ ਫੁਲਕਾਰੀ ਹੁੰਦੀ ਹੈ ਵੀਰ ਜੀ, ਇਹ 600-700 ਤੋਂ ਸਟਾਰਟ ਹੋ ਜਾਂਦੀ ਹੈ, ਜਿੰਨੇ ਵਾਲੀ ਮਰਜ਼ੀ ਲੈ ਲਓ। ਆਹ ਦਿਖਾਉਣਾ ਤੁਹਾਨੂੰ ਫੁਲਕਾਰੀ, ਦੇਖੋ ਵੀਰੇ, 600 ਦੀ ਲੈ ਲਓ, 500 ਦੀ ਲੈ ਲਓ, 700 ਦੀ ਲੈ ਲਓ, 1000, 1500 ਤੱਕ ਫੁਲਕਾਰੀ ਵੀ ਜਾਂਦੀ ਹੈ। ਆਹ ਦੇਖੋ ਬਾਈ ਜੀ, ਚਨੂਨ ਤੇ ਤਿਆਰ ਕੀਤੀ ਹੋਈ ਫੁਲਕਾਰੀ ਆ। ਚਨੂਨ ਕੱਪੜੇ ਤਿਆਰ ਕੀਤੀ ਹੋਈ ਆ ਫੁਲਕਾਰੀ। ਫੁਲਕਾਰੀ ਦੇਖੋ ਵੀਰੇ, ਕਿੰਨੀ ਸ਼ਾਨਦਾਰ ਹੈ। ਦੇਖੋ, ਇਹ ਫੁਲਕਾਰੀ ਹੈ ਬਾਈ ਜੀ, ਦੇਖੋ ਵਿੱਚ ਸ਼ੀਸ਼ੇ ਲੱਗੇ ਹੋਏ ਨੇਗੇ, ਚਨੂਨ ਕੱਪੜੇ ਤੇ ਤਿਆਰ ਕੀਤੀ ਹੋਈ ਹੈ। ਇਹ 600 ਰੁਪਏ ਦੀ, 650 ਰੁਪਏ ਦੀ, ਕੋਈ 700 ਰੁਪਏ ਦੀ, ਕੋਈ 500 ਰੁਪਏ ਦੀ, ਕੋਈ 400 ਰੁਪਏ ਦੀ। ਵੀਰੇ, ਫੁਲਕਾਰੀਆਂ ਇਸ ਹਿਸਾਬ ਤੇ ਆਉਂਦੀਆਂ ਨੇਗੀਆਂ। 400 ਰੁਪਏ ਤੋਂ ਲੈ ਕੇ, 300-400 ਰੁਪਏ ਤੋਂ ਲੈ ਕੇ ਸਾਰੀਆਂ ਫੁਲਕਾਰੀਆਂ ਆਪਣੇ ਕੋਲੇ ਤਿਆਰ ਨੇ। ਫੁਲਕਾਰੀਆਂ ਦੇ ਵੀ ਬਹੁਤ ਵਧੀਆ ਡਿਜ਼ਾਈਨ ਪਏ ਆਪਣੇ ਕੋਲੇ, ਜਿਹੋ ਜਿਹੀ ਮਰਜ਼ੀ ਲੈ ਲਓ। ਦੇਖੋ ਵੀਰੇ, ਆਹ ਵੀ ਹੈਗੀ ਹੈ, ਦੇਖੋ ਕਿੰਨਾ ਸੋਹਣਾ ਰੰਗ ਹੈ ਵੀਰੇ, ਉਹੀ ਸ਼ੀਸ਼ਿਆਂ ਵਾਲੀ ਫੁਲਕਾਰੀ ਹੈ। ਤੇ ਲਾਲ ਹੋ ਗਈ, ਹੋਰ ਬਾਗ ਹੋ ਗਏ। ਬਾਗ ਆਪਣੇ ਕੋਲੇ ਬਹੁਤ ਪ੍ਰਕਾਰ ਦੇ ਪਏ ਆ ਵੀਰੇ, ਫੁਲਕਾਰੀਆਂ ਪਈਆਂ। ਜੇ ਕਿਸੇ ਨੂੰ, ਆਪਾਂ ਇਹੀ ਵਾਰ-ਵਾਰ ਦੱਸਦੇ ਆ, ਜੇ ਕਿਸੇ ਨੂੰ ਵਿਆਹ ਸ਼ਾਦੀ ਦੀ ਲੋੜ ਹੈ ਵੀਰ ਜੀ, ਆਹੀ 2-3 ਦਿਨਾਂ ਦੇ ਵਿੱਚ, 5-7 ਦਿਨਾਂ ਦੇ ਵਿੱਚ, 4-5 ਦਿਨਾਂ ਦੇ ਵਿੱਚ ਵਿੱਚ ਵੀਰ ਬਣ ਕੇ ਲੈ ਕੇ ਜਾਓ। ਉਦੂੰ ਗਾਹਾਂ ਫਿਰ ਆਪਾਂ ਨੂੰ ਦੁਕਾਨ ਦਾ ਥੋੜ੍ਹੀ ਪ੍ਰੋਬਲਮ ਪੈ ਸਕਦੀ ਹੈ ਵਿਆਹ ਕਰਕੇ। ਤੇ ਇੱਕ ਵੀਰ ਜੀ ਆਪਣੇ ਕੋਲ ਨਾ ਸੂਟ ਹੈ ਵੀਰ ਜੀ, ਪਹਿਲਾਂ ਵੀ ਆਪਾਂ ਵੇਚੇ ਨਾ ਆਹ। ਇਹ ਸਲੀਨ ਦੇ ਸੂਟ ਹੈ ਵੀਰ ਜੀ, ਚੈੱਕ ਕਰੋ ਕਿੰਨੇ ਸੋਹਣੇ ਸੂਟ ਹੈ, ਬਹੁਤ ਵਧੀਆ। ਇਹਦਾ ਰੇਟ ਹੋਰ ਡਾਊਨ ਹੋ ਗਿਆ ਵੀਰ ਜੀ, ਆਪਾਂ ਰੇਟ ਘਟਾਉਂਦੇ ਆ ਇਹਦਾ, ਤੇ ਜਿਹਨੂੰ ਲੋੜ ਹੈ ਵੀਰ ਜੀ ਇਹ ਲਿਜਾ ਸਕਦਾ ਹੈ। ਇਹਦਾ ਰੇਟ ਵੀਰ ਜੀ 290 ਰੁਪਈਆਂ ਦਾ ਰੇਟ ਹੈ ਸੂਟ ਦਾ। ਚੈਲੰਜ ਹੈ ਆਪਾਂ ਨੂੰ, ਜੇ ਕੋਈ ਇਦੂੰ ਸਸਤਾ ਲਾ ਦੇ ਤਾਂ, ਫੁੱਲ ਚੈਲੰਜ ਹੈ ਇਸ ਗੱਲ ਤੇ। 290 ਰੁਪਈਆਂ ਦਾ ਸੂਟ ਆ ਬਾਈ ਜੀ, ਸਲੀਨ ਦਾ ਸੂਟ ਹੈ। ਚੈੱਕ ਕਰੋ ਕਿੰਨੇ ਸੋਹਣੇ ਰੰਗ ਹੈ। ਖੜ ਜੀ, ਮੈਂ ਸੈੱਟ ਕਰ ਲਾਂ। ਦੇਖੋ ਬਾਈ ਕਿੰਨੇ ਵਧੀਆ ਰੰਗ ਹੈ, ਸਲੀਨ ਦਾ ਸੂਟ ਹੈ ਇਹ। ਇਹ 500-500 ਰੁਪਏ ਵਿਕਦਾ ਵੀਰ ਜੀ, ਪਿੰਡਾਂ ਦੇ ਵਿੱਚ 500-500 ਰੁਪਏ ਵੇਚੀ ਜਾਂਦੇ ਆ। ਤੇ ਤੁਸੀਂ ਇਸ ਗੱਲ ਤੇ ਯਾਦ ਰੱਖੋ, 290 ਰੁਪਈਆਂ ਦਾ ਸੂਟ ਆ ਬਾਈ ਜੀ ਆਪਣੇ ਕੋਲੇ, ਜਿੰਨੇ ਸਲਾਹ ਉਨੇ ਲੈ ਜਾਓ। ਦੁਕਾਨਦਾਰ ਮੇਰੇ ਵੀਰ ਭਰਾ ਨੂੰ ਲੈਸ ਲਾਵਾਂਗੇ ਇਹਦੇ ਚ, 290 ਰੁਪਈਆਂ ਚੋਂ ਵੀ ਮਾੜਾ ਮੋਟਾ ਲੈਸ ਕਰਾਂਗੇ, ਕਿਹੜਾ ਕੋਈ ਮੇਰਾ ਵੀਰ ਭਰਾ ਦੁਕਾਨਦਾਰ ਹੋਇਆ। ਪੂਰਾ ਸਿਰੇ ਦੇ ਸੂਟ ਹੈ ਬਾਈ ਜੀ, ਨਾਲ ਸਟਾਲ ਹੈ ਇਹਦੇ।
ਇਹ ਆ ਵੀਰ ਜੀ ਸਟਾਲ ਹੈ ਨਾਲ ਇਹਦੇ, ਸਲੀਨ ਦੇ ਨਾਲ ਆਹ ਸਟਾਲ ਹੈ ਵੀਰ ਜੀ। ਦੇਖੋ ਕਾਲਾ ਸਟਾਲ ਹੈ, ਕਾਲੇ ਰੰਗ ਨਾਲ ਕਾਲਾ ਸਟਾਲ ਹੈ। ਐਦੂੰ ਰਿਆਤ ਬਾਈ ਜੀ ਕਿਤੇ ਮਿਲ ਨਹੀਂ ਸਕਦਾ, ਜ਼ਿੰਮੇਵਾਰੀ ਆ, ਲਿਖ ਕੇ ਦਿੰਦੇ ਆ ਇਸ ਗੱਲ ਤੇ ਵੀ ਜੇ ਐਦੂੰ ਕੋਈ ਰਿਆਤ ਦੇ ਜੇ। 290, ਇਹ ਵੀਰ ਜੀ 350 ਰੁਪਏ ਦਾ ਸੂਟ ਵਿਕਦਾ ਹੁੰਦਾ ਸੀ, ਆਪਾਂ 290 ਰੁਪਏ ਦਾ ਕਰਿਆ ਹੋਇਆ ਸੂਟ ਹੈ। ਜਿੰਨੀ ਕਿਸੇ ਨੂੰ ਕੋਈ ਲੋੜ ਹੈ ਲਿਜਾ ਸਕਦਾ ਹੈ। ਮੇਰਾ ਦੁਕਾਨਦਾਰ ਭਰਾ ਜਿਹੜਾ ਕੋਈ ਆਊਗਾ, ਜਿਹਨੇ ਵੱਡੀ ਕੁਆਂਟਿਟੀ 'ਚ ਮਾਲ ਲਊਗਾ, ਉਹਨੂੰ ਹੋਰ ਵੀ ਰਿਆਤ ਲਾਵਾਂਗੇ ਆਪਾਂ। ਇੱਕ ਵੀਰ ਜੀ ਆਪਣੇ ਕੋਲ ਸ਼ਾਲ ਹੈ, ਪਹਿਲਾਂ ਆਪਾਂ ਇਹ 350 ਰੁਪਏ ਦੇ ਦੋ ਦਿੰਦੇ ਹੁੰਦੇ ਸੀ, ਹੁਣ ਆਪਾਂ ਘਟਾਤਾ ਵੀਰ ਜੀ, 300 ਦੇ ਦੋ ਕਰਤੇ। 150 ਰੁਪਏ ਦਾ ਸ਼ਾਲ ਆ ਬਾਈ ਜੀ, ਚੈਲੰਜ ਹੈ ਵੀ ਜੇ ਕੋਈ 150 ਰੁਪਏ ਦਾ ਇਹਨੂੰ ਦੇ ਜੇ ਸ਼ਾਲ ਨੂੰ। ਬਾਈ ਜੀ ਧਿਆਨ ਰੱਖਿਆ ਕਰੋ, ਵੀਡੀਓ ਦੇਖਣ ਤੇ ਰੇਟ ਦਾ ਧਿਆਨ ਰੱਖਿਆ ਕਰੋ। ਇੱਕ ਬੰਦਾ 400 ਦਾ ਵੇਚੀ ਜਾਂਦਾ, ਇੱਕ ਬੰਦਾ 300 ਦਾ ਵੇਚੀ ਜਾਂਦਾ। ਕੁਆਲਿਟੀ ਚੈੱਕ ਕਰਿਆ ਕਰੋ ਅਗਲੇ ਦੀ ਜਾ ਕੇ। ਜੇ ਆਪਾਂ ਸਸਤਾ ਕੱਪੜਾ ਕਰਦੇ ਹਾਂ, ਇਹ ਨਾ ਸੋਚਿਆ ਕਰੋ ਵੀ ਖਬਣੀ ਕੁਆਲਿਟੀ ਮਾੜੀ ਹੈ। ਕੁਆਲਿਟੀ ਵੀ ਜਾ ਕੇ ਚੈੱਕ ਕਰਿਆ ਕਰੋ ਅਗਲੇ ਦੀ ਵੀ ਹਾਂ ਕੁਆਲਿਟੀ ਕੀ ਦਿੰਦਾ ਆਪਾਂ ਨੂੰ। ਸਸਤੀ ਨਾਲ ਕੁਆਲਿਟੀ ਨਹੀਂ ਮਾੜੀ ਹੁੰਦੀ। ਆਪਾਂ ਤਾਂ ਰੁਪਈਏ ਇੱਕ ਆਪਾਂ ਨੂੰ ਐਂ ਵੀ 10 ਰੁਪਏ ਘੱਟ ਬਣ ਜਾਣਗੇ ਆਪਾਂ ਨੂੰ, ਉਹ ਵੀ ਕੋਈ ਚੱਕਰ ਨਹੀਂ ਹੈਗਾ। ਆਹ ਦੇਖੋ ਕੁਆਲਿਟੀ ਚੈੱਕ ਕਰੋ ਬਈ ਸ਼ਾਲ ਦੀ। ਇਹਦਾ ਰੇਟ ਕੁੱਲ ਵੀਰ ਜੀ 150 ਰੁਪਿਆ ਰੇਟ ਹੈ ਸ਼ਾਲ ਦਾ। ਸ਼ਾਲ ਦੀ ਕੁਆਲਿਟੀ ਦੇਖੋ, ਕਿੱਡਾ ਸਾਈਜ਼ ਵੱਡਾ ਸ਼ਾਲ ਦਾ, ਦੇਖੋ ਸਾਈਜ਼ ਦੇਖੋ ਕਿੱਡਾ ਵੱਡਾ ਸਾਈਜ਼ ਸ਼ਾਲ ਦਾ ਸਾਈਜ਼ ਹੈ। ਇੱਕ ਆਹ ਸਾਈਜ਼ ਦਿਖਾ ਦੇ। ਵੱਡੀ ਮਾਤਰਾ ਦੇ ਵਿੱਚ ਪਿਆ ਆਪਣੇ ਕੋਲ ਮਾਲ, ਕੋਈ ਇਹੋ ਜਿਹੀ ਗੱਲ ਨਹੀਂ ਵੀ ਮਾਲ ਨਹੀਂ ਮਾਲ ਹੈਗਾ, ਜਿੰਨਾ ਮਰਜ਼ੀ ਲੈ ਲਓ, 100, 200 ਸ਼ਾਲ, ਜਿੰਨਾ ਲੋੜ ਹੈ ਉਨਾ ਸ਼ਾਲ ਲੈ ਲਓ। ਸ਼ਾਲ ਦੇਖੋ ਬਈ ਕਿੰਨਾ ਵਧੀਆ ਪੱਛਮ ਦਾ ਸ਼ਾਲ ਹੈ। ਇਹਦਾ ਰੇਟ ਵੀਰ ਜੀ 150 ਰੁਪਿਆ ਰੇਟ ਹੈ ਕੁੱਲ। ਆਮ ਦੁਕਾਨਦਾਰ ਇਹਨੂੰ 170 ਰੁਪਏ ਵੇਚ ਰਿਹਾ। ਮਾੜਾ ਦੇਖ ਕੇ ਜਾਇਆ ਕਰੋ ਵੀਰ ਜੀ ਦੁਕਾਨ ਤੇ, ਦੇਖਿਆ ਕਰੋ, ਰੇਟ ਵੀ ਚੈੱਕ ਕਰਿਆ ਕਰੋ ਤੇ ਮਾਲ ਵੀ ਚੈੱਕ ਕਰਿਆ ਕਰੋ। ਇੱਕ ਆਹ ਲੋਈ ਆਪਾਂ ਪਹਿਲਾਂ ਵੀ ਦੱਸਿਆ ਸੀ ਵੀਰ ਜੀ, ਇੱਕ ਪਾਸਾ ਚੈੱਕ ਹੈ, ਇੱਕ ਪਾਸਾ ਪਲੇਨ ਹੈ ਲੋਈ। ਇਹਦਾ ਰੇਟ 400 ਰੁਪਏ ਕਰਤਾ ਵੀਰ ਜੀ ਆਪਾਂ, 450 ਵਿਕਦੀ ਸੀ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਹੋਰ ਲੈਸ ਲਾਵਾਂਗੇ ਆਪਾਂ। ਆਹ ਦੇਖੋ, ਇੱਕ ਪਾਸਾ ਚੈੱਕ ਹੈ, ਇੱਕ ਪਾਸਾ ਪਲੇਨ ਹੈ, ਰੋਟੀ ਵਰਗੀ ਲੋਈ ਪਈ ਹੈ, ਮੋਟੀ ਜਮਾਂ। 400 ਰੁਪਿਆ ਰੇਟ ਹੈ ਵੀਰ ਜੀ। ਜੇ ਕੋਈ ਮੇਰਾ ਵੀਰ ਭਰਾ ਕੋਈ ਵੀ ਦੁਕਾਨਦਾਰ ਆਊਗਾ, ਉਹਨੂੰ ਲੈਸ ਲਾਵਾਂਗੇ ਦੁਕਾਨ ਤੇ। ਤੇ ਇਹ ਫਿਰ ਮੈਂ ਵੀਡੀਓ ਦੇ ਐਂਡ ਦੇ ਵਿੱਚ ਇਹੀ ਦੱਸਦਾ ਵੀਰ ਬਣ ਕੇ, ਜਦੋਂ ਇੱਕ ਤਾਂ ਆਉਣਾ ਤੁਸੀਂ ਫੋਨ ਮਾਰ ਕੇ ਜ਼ਰੂਰ ਆਉਣਾ ਹੈ। ਤੇ ਇੱਕ ਅੱਜ 17 ਤਰੀਕ ਤਾਂ ਵੀਰੇ ਦੇਖੋ ਹੋ ਗਈ, ਆਪਾਂ 24 ਤਰੀਕ ਨੂੰ ਮੇਰੇ ਭਤੀਜੇ ਦਾ ਵਿਆਹ ਹੈ, ਫੰਕਸ਼ਨ ਹੈ ਘਰੇ, ਤੇ ਆਪਾਂ ਨੂੰ 5-4 ਦਿਨ ਉੱਧਰ ਲੱਗਣਗੇ। ਵੀਰ ਬਣ ਕੇ 24 ਤਰੀਕ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਜੇ ਕਿਸੇ ਨੂੰ ਵੀ ਲੋੜ ਹੈ, ਦੁਕਾਨਦਾਰ ਨੂੰ ਲੋੜ ਹੈ, ਕਿਸੇ ਵਿਆਹ ਸ਼ਾਦੀ 'ਚ ਘਰੇ, ਆਪਣੇ ਘਰੇ ਲੋੜ ਹੈ ਕੱਪੜੇ ਦੀ, ਤਾਂ ਵੀਰ ਬਣ ਕੇ 24 ਤਰੀਕ ਤੋਂ ਪਹਿਲਾਂ ਪਹਿਲਾਂ ਆਪਣੇ ਆ ਕੇ ਦੁਕਾਨ ਤੇ ਵਿਜ਼ਿਟ ਕਰੋ ਤੇ ਜਿੰਨੀ ਲੋੜ ਹੈ ਕੱਪੜਾ ਲੈ ਜਾਓ। 24 ਤੋਂ ਬਾਅਦ 4-5 ਦਿਨ ਆਪਣੀ ਦੁਕਾਨ ਬੰਦ ਰਹੂਗੀ। ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਇਹੀ ਵੀ ਉਦੋਂ ਪਹਿਲਾਂ ਪਹਿਲਾਂ ਜਿਹਨੂੰ ਲੋੜ ਹੈ ਕੋਈ ਲਿਜਾ ਸਕਦਾ ਹੈ। ਇੱਕ ਫੋਨ ਮਾਰ ਕੇ ਜ਼ਰੂਰ ਵੀਰ ਬਣ ਕੇ ਆਇਓ ਤੇ ਇੱਕ ਇਹਨੂੰ ਸ਼ੇਅਰ ਜ਼ਰੂਰ ਕਰੋ, ਹਰ ਇੱਕ ਨੂੰ ਪਤਾ ਲੱਗੇ ਵੀ ਇਹਨਾਂ ਦੇ ਘਰੇ ਫੰਕਸ਼ਨ ਹੈ ਤੇ ਵੀ ਦੁਕਾਨ ਬੰਦ ਰਹੂਗੀ। ਕੋਈ ਇਹ ਨਾ ਰਹੇ ਵੀ ਸਾਨੂੰ ਤਾਂ ਕਿਸੇ ਨੇ ਦੱਸਿਆ ਨਹੀਂ ਜੀ।
ਤੇ ਇੰਨੀਆਂ ਹੀ ਬੇਨਤੀਆਂ ਮਨਜ਼ੂਰ ਕਰਿਓ ਤੇ ਇੱਕ ਵਾਰੀ ਜ਼ਰੂਰ ਆ ਕੇ ਕੱਪੜੇ ਦੀ ਕੁਆਲਿਟੀ ਚੈੱਕ ਕਰੋ ਤੇ ਰੇਟ ਚੈੱਕ ਕਰੋ। ਰੇਟ ਚੈੱਕ ਵੀਰ ਜੀ ਜ਼ਰੂਰ ਕਰ ਲਿਆ ਕਰੋ, ਕਿਉਂਕਿ ਹਰ ਇੱਕ ਬੰਦਾ ਛਿੱਲ ਪੱਟੀ ਜਾਂਦਾ, ਹਰ ਇੱਕ ਜਿਵੇਂ ਕੋਈ ਲੋਟ ਆਉਂਦਾ ਉਵੇਂ ਚੱਕੀ ਜਾਂਦਾ ਹੈ। ਪਰ ਆਪਣਾ ਮਤਲਬ ਇਹ ਹੈ ਵੀ ਆਪਾਂ ਛਿੱਲ ਨਹੀਂ ਪੱਟਣ ਦੇਣੀ ਕਿਸੇ ਦੀ। ਤੇ ਕੁਆਲਿਟੀ ਵੀ ਚੈੱਕ ਕਰਿਆ ਕਰੋ। ਜਿਹੜਾ ਬੰਦਾ ਇਹ ਗੱਲ ਤੁਹਾਨੂੰ ਕਹਿੰਦਾ ਵੀ ਮਾੜਾ ਕੁਆਲਿਟੀ ਦਾ, ਕੁਆਲਿਟੀ ਚੈੱਕ ਕਰੋ ਤੇ ਨਾਲੇ ਰੇਟ ਚੈੱਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।